ਸਤਿ ਸ਼੍ਰੀ ਅਕਾਲ ਜੀ, ਮੈਂ Arashdeep Kaur Sandhu. ਜੋ Bhagwant Mann ਸਰਕਾਰ ਵੰਡ ਰਹੀ ਹੈ ਪੰਜਾਬ ਦੀਆਂ ਚੇਅਰਮੈਨੀਆਂ ਦੂਜੇ ਸੂਬੇ ਦੇ ਲੋਕਾਂ ਨੂੰ। ਹਾਂਜੀ, ਤੁਸੀਂ ਸਹੀ ਸੁਣਿਆ, ਜੋ ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਉਹ ਚੇਅਰਮੈਨਸ਼ਿਪ ਆਪਣੇ ਪੰਜਾਬ ਦੇ ਲੋਕਾਂ ਨੂੰ ਛੱਡ ਕੇ ਦੂਜੇ ਸੂਬੇ ਦੇ ਲੋਕਾਂ ਨੂੰ ਦੇਣ ਜਾ ਰਹੀ ਹੈ। ਇਹ ਮੈਂ ਨਹੀਂ ਕਹਿ ਰਹੀ, ਇਹ ਗੱਲ ਕਰ ਰਹੀ ਹੈ ਜੋ ਉਹਨਾਂ ਨੇ ਆਪਣੇ ਹੀ ਨੋਟੀਫਿਕੇਸ਼ਨ ਜਾਰੀ ਕੀਤੇ ਹਨ ਤੇ ਵਿਰੋਧੀ ਪਾਰਟੀਆਂ ਨੇ ਟਵੀਟ ਕਰਕੇ ਇਹਨਾਂ ਨੂੰ ਲੋਕਾਂ ਦੇ ਵਿੱਚ ਰੱਖ ਰਹੇ ਹਨ ਤੇ ਭਗਵੰਤ ਮਾਨ ਤੋਂ ਹਰੇਕ ਤਰ੍ਹਾਂ ਦਾ ਲੋਕ ਜਾਂ ਹਰੇਕ ਤਰ੍ਹਾਂ ਦੀ ਦੀ ਪਾਰਟੀ, ਵਿਰੋਧੀ ਪਾਰਟੀ ਉਹਨਾਂ ਨੂੰ ਕੁਐਸਚਨ ਪੁੱਛ ਰਹੀ ਹੈ, ਕੀ ਗੱਲ ਜੋ ਪੰਜਾਬ ਦੇ ਵਿੱਚ ਕੰਮ ਕਰ ਰਹੇ ਨੇ ਲੋਕ, ਉਹਨਾਂ ਦੇ ਵਿੱਚ ਇੰਨੀ ਉਹ ਇੰਨੇ ਕਾਬਿਲ ਨਹੀਂ ਹਨ ਕਿ ਉਹ ਪੰਜਾਬ ਦੇ ਸੂਬਿਆਂ ਨੂੰ ਸਾਂਭ ਸਕਣ ਜਾਂ ਉਹਨਾਂ ਦੀ ਕਿਸੇ ਗੱਲ ਨੂੰ ਸਮਝ ਸਕਣ। ਇਹਦੇ ਉੱਪਰ ਟਵੀਟ ਨਿਕਲ ਕੇ ਆਇਆ ਹੈ ਬਿਕਰਮ ਸਿੰਘ ਮਜੀਠੀਆ ਦਾ। ਉਹਨਾਂ ਲਿਖਿਆ ਹੈ ਕਿ ਪੋਲਿਊਸ਼ਨ ਕੰਟਰੋਲ ਬੋਰਡ ਟੈਕਨੀਕਲ ਹੋਣ ਦੇ ਕਾਰਨ ਐਨਜੀਟੀ ਦੀ ਗਾਈਡੈਂਸ ਨੇ ਵੀ ਇੱਥੇ ਇੰਜੀਨੀਅਰ ਦੀ ਡਿਗਰੀ, ਜਿਸ ਨੂੰ ਐਨਵਾਇਰਮੈਂਟ ਦੀ ਸਮਝ ਨਾ ਹੋਵੇ ਉਹ ਲੱਗ ਸਕਦੇ ਹਨ, ਪਰ ਇੱਥੇ ਸਾਰੀਆਂ ਧੱਜੀਆਂ ਉਡਾਉਂਦੇ ਹੋਏ ਦਿੱਲੀ ਦੀ ਰੀਨਾ ਗੁਪਤਾ ਨੂੰ, ਆਮ ਆਦਮੀ ਪਾਰਟੀ ਦੀ ਸਪੋਕਸਮੈਨ ਹੈ ਜੋ, ਉਹਨੂੰ ਪੰਜਾਬ ਦੀ ਸਮਝ ਵੀ ਨਹੀਂ ਹੈ ਤੇ ਉਹ ਪੰਜਾਬ ਦੇ ਵਿੱਚ ਵੀ ਨਹੀਂ ਰਹਿ ਰਹੀ ਤੇ ਇੱਥੋਂ ਦੀ ਵੀ ਨਹੀਂ ਹੈ, ਗੈਰ ਪੰਜਾਬੀ ਹੈ, ਉਹਨੂੰ ਪੋਲਿਊਸ਼ਨ ਕੰਟਰੋਲ ਬੋਰਡ ਦਾ ਚੇਅਰਮੈਨ ਅਪਾਇੰਟ ਕੀਤਾ ਹੈ। ਕੀ ਇਹ ਲੁੱਟਣ ਦਾ ਨਵਾਂ ਤਰੀਕਾ ਹੈ? ਜਾਂ ਦੇਖ ਲਓ ਕਿ ਇਹ ਕਿੰਨਾ ਕੁ ਬਦਲਾਅ ਲਿਆ ਰਹੀ ਹੈ ਆਮ ਆਦਮੀ ਪਾਰਟੀ। ਇਹ ਬਿਕਰਮ ਸਿੰਘ ਮਜੀਠੀਆ ਨੇ ਵੀ ਲਿਖਿਆ ਤੇ ਇਹਦੇ ਉੱਤੇ ਜੋ ਸੁਖਪਾਲ ਸਿੰਘ ਖਹਿਰਾ ਨੇ ਉਹਨਾਂ ਨੇ ਵੀ ਟਵੀਟ ਕੀਤਾ ਹੈ ਕਿ ਕੀ ਗੱਲ ਜੋ ਮਤਲਬ ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਉਹ ਮਤਲਬ ਹਰ ਗੱਲ ਤੋਂ ਯੂ ਟਰਨ ਵੀ ਲੈ ਲੈਂਦੇ ਨੇ, ਆਪਣੇ ਆਪ ਦੀ ਗੱਲ ਨੂੰ ਬਦਲ ਵੀ ਦਿੰਦੇ ਨੇ, ਤੇ ਹੁਣ ਉਹਨਾਂ ਨੇ ਸਿੱਧਾ ਟਾਰਗੇਟ ਕੀਤਾ ਹੈ ਜੋ ਉਹਨਾਂ ਦੇ ਆਪਣੇ ਪੰਜਾਬ ਦੇ ਲੋਕ ਨੇ, ਆਪਣੇ ਵਿਧਾਇਕ ਨੇ, ਉਹਨਾਂ ਤੇ ਵਿਸ਼ਵਾਸ ਨਹੀਂ ਹੈਗਾ ਉਹਨਾਂ ਨੂੰ ਕਿ ਉਹਨਾਂ ਨੂੰ ਦੂਸਰੇ ਸੂਬਿਆਂ ਤੋਂ ਜਾ ਕੇ ਪੰਜਾਬ ਦੀ ਰੱਖਿਆ ਕਰਨ ਵਾਸਤੇ ਲੋਕਾਂ ਨੂੰ ਲਿਆਉਣਾ ਪੈ ਰਿਹਾ ਹੈ। ਇਹ ਬਹੁਤ ਵੱਡਾ ਸਵਾਲ ਖੜਾ ਹੁੰਦਾ ਆਮ ਜਨਤਾ ਪਾਰਟੀ, ਆਮ ਲੋਕਾਂ ਵਾਸਤੇ ਕਿ ਆਮ ਜਨਤਾ ਪਾਰਟੀ ਕਰ ਕੀ ਰਹੀ ਹੈ, ਕਿ ਉਹਨਾਂ ਹਰ ਇੱਕ ਚੀਜ਼ ਤੇ ਭਗਵੰਤ ਸਿੰਘ ਮਾਨ ਇੰਨਾ ਜ਼ਿਆਦਾ ਮਤਲਬ ਆਪਣਾ ਕਿਉਂ ਦਿਖਾ ਰਹੇ ਨੇ ਕਿ ਉਹਨਾਂ ਨੂੰ ਆਪਣੇ ਲੋਕਾਂ ਤੇ ਵਿਸ਼ਵਾਸ ਹੋਣਾ ਬੰਦ ਹੋ ਗਿਆ ਜਾਂ ਉਹਨਾਂ ਉੱਪਰ ਕਿਸੇ ਦਾ ਦਬਾਅ ਪਾਇਆ ਜਾ ਰਿਹਾ ਜਾਂ ਉਹ ਕਿਸੇ ਦੇ ਅੰਡਰ ਕੰਮ ਕਰ ਰਹੇ ਨੇ। ਹਜੇ ਤੱਕ ਐਵੇਂ ਦੀ ਕੋਈ ਗੱਲ ਜੋ ਹੈ ਇਹ ਮਤਲਬ ਲੋਕਾਂ ਨੂੰ ਤਾਂ ਇਹੀ ਲੱਗ ਰਿਹਾ ਕਿ ਸ਼ਾਇਦ ਮੇਬੀ ਕਿ ਭਗਵੰਤ ਸਿੰਘ ਮਾਨ ਕਿਸੇ ਦਬਾਅ ਕਰਕੇ ਕਰ ਰਹੇ ਨੇ ਜਾਂ ਫਿਰ ਉਹਨਾਂ ਨੂੰ ਡਿਸੀਜਨ ਹੀ ਨਹੀਂ ਲੈਣਾ ਆਉਂਦਾ।
ਹੁਣ ਤਾਂ ਬਹੁਤ ਵੱਡੀ ਗੱਲ ਨਿਕਲ ਕੇ ਸਾਹਮਣੇ ਆਈ ਹੈ। ਬਾਕੀ ਜਿਵੇਂ ਹੀ ਅਗਲੀ ਕੋਈ ਖਬਰ ਮਿਲਦੀ ਹੈ ਤਾਂ ਫਿਰ ਜਲਦੀ ਮਿਲਦੇ ਹਾਂ। ਧੰਨਵਾਦ।